ਸਰਕਾਰ ਨੂੰ ਚਾਹੀਦਾ ਜੀ ਆਪਣਾ ਸਟਾਫ ਪੂਰਾ ਕਰੇ ਸਰਕਾਰ। ਉਹ ਵਿਚਾਰੇ ਪਹਿਲਾਂ ਤਾਂ ਅੱਧਾ ਦਿਨ ਤਾਂ ਇੱਥੇ ਆਪਣਾ ਅਲਟਰਾਸਾਊਂਡ ਕਰਦੇ ਆ, ਅੱਧਾ ਦਿਨ ਫਿਰ ਕੋਟਕਪੂਰੇ ਜਾਂਦੇ ਉੱਧਰ, ਤੇ ਬਹੁਤ ਬੁਰਾ ਹਾਲ ਆ ਜੀ। ਐਂ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸਰਕਾਰ ਪੂਰਾ ਸਟਾਫ ਰੱਖੇ ਹਸਪਤਾਲ ਦੇ ਵਿੱਚ, ਜੇ ਲੋਕਾਂ ਨੂੰ ਸੁਵਿਧਾ ਦੇਣੀ ਆ। ਤੇ ਵੈਸੇ ਸਰਕਾਰ
ਅੱਛਾ, ਇੱਕ ਡਾਕਟਰ ਹੈ ਅਲਟਰਾਸਾਊਂਡ ਵਾਲਾ ਤੇ ਉਹ ਕਦੀ ਅੱਧਾ ਦਿਨ ਫਰੀਦਕੋਟ ਤੇ ਅੱਧਾ ਦਿਨ ਕੋਟਕਪੂਰੇ ਲਾਉਂਦਾ?
ਹਾਂਜੀ, ਹਾਂ, ਅੱਧਾ ਦਿਨ ਇੱਥੇ ਲਾਉਂਦਾ, ਅੱਧਾ ਦਿਨ ਫਰੀਦਕੋਟ ਲਾਉਂਦਾ, ਕੋਟਕਪੂਰੇ ਲਾਉਂਦਾ। ਤੇ ਇਸ ਨਾਲ ਲੋਕਾਂ ਨੂੰ ਬੜੀ ਖੱਜਲ ਖੁਆਰੀ ਹੁੰਦੀ ਆ। ਲੋਕਾਂ ਨੂੰ ਹਸਪਤਾਲਾਂ ਦੇ ਵਿੱਚ ਇਕੱਠ ਹੀ ਇੰਨਾ ਜ਼ਿਆਦਾ ਹੋ ਗਿਆ ਜੀ। ਪਹਿਲਾਂ ਸੁਬਾਹ ਆਉਂਦੇ ਆ OPD ਦੇ ਵਿੱਚ ਪਰਚੀ ਕਟਾਉਣ, ਪਹਿਲਾਂ ਉੱਥੇ ਲਾਈਨ 'ਚ ਲੱਗਦੇ ਆ, ਫਿਰ ਡਾਕਟਰ ਕੋਲ ਜਾਂਦੇ ਆ, ਫਿਰ ਉੱਥੇ ਲਾਈਨ 'ਚ ਲੱਗਦੇ ਆ, ਫਿਰ ਉੱਥੇ ਵਾਰੀ ਆ ਜਾਂਦੀ ਆ, ਡਾਕਟਰ ਸਾਹਿਬ ਆਪਣਾ ਦਵਾਈ ਲਿਖ ਦਿੰਦੇ, ਟੈਸਟ ਲਿਖ ਦਿੰਦੇ, ਟੈਸਟ ਕਰਾ ਕੇ ਆਓ। ਉਸ ਤੋਂ ਬਾਅਦ ਉੱਥੇ ਜਾ ਕੇ ਲਾਈਨ 'ਚ ਲੱਗੇ, ਉਦੋਂ ਨੂੰ 11 ਵੱਜ ਜਾਂਦੇ ਆ, ਸੈਂਪਲਿੰਗ ਬੰਦ ਹੋ ਜਾਂਦੀ ਆ ਤੇ ਲੋਕਾਂ ਦਾ ਬੁਰਾ ਹਾਲ। ਫਿਰ ਅਗਲੇ ਦਿਨ ਆਉਂਦੇ ਆ, ਫਿਰ ਮੋਹਰ ਲਵਾ ਕੇ ਫਿਰ ਸੈਂਪਲਿੰਗ ਕਰਾਉਂਦੇ ਆ, ਉਦੋਂ ਨੂੰ 12-1 ਵਜੇ ਫਿਰ ਰਿਪੋਰਟ, ਉਦੋਂ ਨੂੰ 2 ਵੱਜ ਜਾਂਦੇ ਆ। ਉਸ ਤੋਂ ਬਾਅਦ ਫਿਰ ਅਗਲੇ ਦਿਨ ਆਉਂਦੇ ਆ, ਤੀਜੇ ਦਿਨ, ਫਿਰ ਉਸ ਤੋਂ ਬਾਅਦ ਫਿਰ ਉਹਨਾਂ ਦੀ ਦਵਾਈ ਲੈਣ ਜਾਂਦੇ ਆ, ਦਵਾਈ ਲੈ ਕੇ ਫਿਰ ਡਾਕਟਰ ਵਿੱਚ ਮਿਲਣ ਜਾਂਦੇ ਆ। ਲੋਕਾਂ ਦੀ ਬਹੁਤ ਜ਼ਿਆਦਾ ਖੱਜਲ ਖੁਆਰੀ ਸਰਕਾਰੀ ਹਸਪਤਾਲਾਂ 'ਚ, ਕੋਈ ਹੈ ਨਹੀਂ ਗਾ, ਐਵੇਂ ਬਸ ਸਰਕਾਰਾਂ ਕਰੀ ਜਾਂਦੀਆਂ ਗਾ।
ਤੇ ਜੀ, ਹੜਤਾਲ ਦੇ ਕਾਰਨ ਮਰੀਜ਼ਾਂ ਨੂੰ ਕਿੰਨੀ ਕੁ ਤੰਗੀ ਮਹਿਸੂਸ ਹੋ ਰਹੀ ਹੈ?
ਆਜ਼ਾਦ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਇੱਥੇ ਹਸਪਤਾਲ ਦੇ ਵਿੱਚ ਆਏ ਆ, ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਓਗੇ, ਡਾਕਟਰਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾਓਗੇ ਤੇ ਡਾਕਟਰਾਂ ਦੀ ਪਿਛਲੇ 3 ਦਿਨ ਤੋਂ ਹੜਤਾਲ ਚੱਲ ਰਹੀ ਆ, ਅੱਜ ਚੌਥਾ ਦਿਨ ਸੀਗਾ ਜੀ।
ਜੀ।
ਪਹਿਲਾਂ ਉਹ ਆਪਣਾ ਸਵੇਰ 11 ਵਜੇ ਤੱਕ ਹੜਤਾਲ ਚੱਲਦੀ ਸੀ, 3 ਦਿਨ ਲਗਾਤਾਰ ਚੱਲਦੀ ਰਹੀ ਹੈ। ਉਸ ਤੋਂ ਬਾਅਦ OPD 2 ਵਜੇ ਤੱਕ ਚੱਲਦੀ ਸੀ, 11 ਤੋਂ ਲੈ ਕੇ 2 ਵਜੇ ਤੱਕ। ਤੇ ਉਸ ਤੋਂ ਬਾਅਦ ਜੀ ਹੁਣ ਆਪਣਾ ਅੱਜ ਉਹਨਾਂ ਨੇ ਫਾਈਨਲ ਸਟ੍ਰਾਈਕ ਕਰਤੀ ਆ ਵੀ OPD ਸੇਵਾ ਜਮਾਂ ਹੀ ਬੰਦ ਕਰਤੀ, ਇਕੱਲੀਆਂ ਐਮਰਜੈਂਸੀ ਸੇਵਾਵਾਂ ਚਾਲੂ ਆ ਜੀ। ਤੇ ਲੋਕਾਂ ਦੀ ਬੜੀ ਖੱਜਲ ਖੁਆਰੀ ਹੋਈ ਪਈ ਹੈ ਜੀ ਡਾਕਟਰਾਂ ਦੀ ਸਟ੍ਰਾਈਕ ਕਰਕੇ। ਤੇ ਲੋਕ ਦੂਰੋਂ ਨੇੜਿਓਂ ਆਉਂਦੇ ਆ, ਕਿਰਾਇਆ ਭਾੜਾ ਲਾ ਕੇ ਆਉਂਦੇ ਆ, ਦਿਹਾੜੀਆਂ ਛੱਡ ਛੱਡ ਆਉਂਦੇ ਆ ਜੀ ਇੱਥੇ। ਤੁਹਾਨੂੰ ਪਤਾ ਹੀ ਆ ਜੀ, ਹਰੇਕ ਦੁਖੀ ਬੰਦਾ ਹੀ ਹਸਪਤਾਲ ਦੇ ਵਿੱਚ ਆਉਂਦਾ ਗਾ ਤੇ ਲੋਕਾਂ ਦਾ ਬਹੁਤ ਬੁਰਾ ਹਾਲ ਆ। ਬਾਕੀ ਸਰਕਾਰੀ ਹਸਪਤਾਲ 'ਚ ਤੁਹਾਨੂੰ ਪਤਾ ਹੀ ਹੈ ਕਿੰਨਾ ਕੁ ਹੁੰਦਾ ਸਿਸਟਮ। ਤੇ ਡਾਕਟਰਾਂ ਨੂੰ ਹੜਤਾਲ ਤੇ ਬੈਠਿਆਂ ਨੂੰ ਹੁਣ 4 ਦਿਨ ਹੋ ਚੱਲੇ ਆ ਜੀ, ਸਰਕਾਰ ਨੇ ਹਜੇ ਤੱਕ ਇਹਨਾਂ ਦੀ ਕੋਈ ਮੰਗ ਨਹੀਂ ਪੂਰੀ ਕੀਤੀ। ਮੰਗ ਵੀ ਜਾਇਜ਼ ਆ ਜੀ, ਹਸਪਤਾਲਾਂ ਦੇ ਵਿੱਚ 24 ਘੰਟੇ ਖੁੱਲ੍ਹੇ ਪਏ ਰਹਿੰਦੇ ਆ, ਕੋਈ ਇੱਥੇ ਆਪਣਾ ਸਿਕਿਉਰਿਟੀ ਗਾਰਡ ਵਗੈਰਾ ਕੋਈ ਹੈ ਨਹੀਂ ਗਾ ਜੀ। ਜ਼ਿਆਦਾਤਰ ਨਰਸਿੰਗ ਸਟਾਫ ਦੀ ਰਾਤ ਨੂੰ ਡਿਊਟੀ ਹੁੰਦੀ ਆ ਆਪਣਾ ਲੇਡੀਜ਼ ਦੀ, ਤੇ ਬਹੁਤ ਜ਼ਿਆਦਾ ਔਖਾ, ਰਾਤ ਨੂੰ ਮਰੀਜ਼ ਤੰਗ ਪਰੇਸ਼ਾਨ ਕਰਦੇ ਆ ਜੀ ਆ ਕੇ। ਸ਼ਰਾਬ ਪੀ ਕੇ ਲੋਕ ਇੱਥੋਂ ਘਰੋਂ ਲੜ ਕੇ ਇੱਥੇ ਆ ਕੇ ਹਸਪਤਾਲ 'ਚ ਕਿਹੜਾ ਕੋਈ ਪੁੱਛਦਾ ਗਾ, ਇੱਥੇ ਆ ਕੇ ਬਹਿ ਜਾਂਦੇ, ਰਾਤ ਨੂੰ ਪਏ ਰਹਿੰਦੇ ਇੱਥੇ। ਇੱਥੇ ਡਾਕਟਰਾਂ ਨੂੰ ਗਾਲੀ ਗਲੋਚ ਕਰਦੇ ਆ, ਵੱਧ ਘੱਟ ਬੋਲਦੇ ਆ ਜੀ। ਤੇ ਹੋ ਗਏ 2-3 ਮਹੀਨੇ ਹੋ ਗਏ ਜੀ, ਉਹ ਉੱਥੇ ਆਪਣੇ OPD ਜਿੱਥੇ ਪਰਚੀਆਂ ਕੱਟਦੇ ਆ, ਤੇ ਉੱਥੇ ਰਾਤ ਨੂੰ 2-3 ਬੰਦੇ ਆ ਗਏ ਸ਼ਰਾਬੀ, ਦਾਰੂ ਪੀ ਕੇ। ਫਿਰ ਰਾਤ ਨੂੰ 11 ਵਜੇ ਅਸੀਂ ਪੁਲਿਸ ਨੂੰ ਸੱਦਿਆ ਤੇ ਫਿਰ ਉਹਨਾਂ ਨੂੰ ਇੱਥੋਂ ਭਜਾਇਆ ਜੀ। ਸਰਕਾਰ, ਸਾਡੀ ਤਾਂ ਇਹੀ ਮੰਗ ਆ ਜੀ, ਸਰਕਾਰ ਡਾਕਟਰਾਂ ਦੀਆਂ ਮੰਗਾਂ ਜਿਹੜੀਆਂ ਜਾਇਜ਼ ਮੰਗਾਂ ਉਹ ਪੂਰੀਆਂ ਕਰੇ। ਹਸਪਤਾਲਾਂ ਦੇ ਵਿੱਚ 24 ਘੰਟੇ ਜਿਹੜਾ ਆਪਣਾ ਸਿਕਿਉਰਿਟੀ ਸਿਸਟਮ ਕੀਤਾ ਜਾਵੇ, ਪੁਲਿਸ ਵਗੈਰਾ ਗੇੜੇ ਮਾਰੇ ਇੱਥੇ, ਤੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਹੋਈ ਜਾਂਦੀ। ਹੁਣ 4-5 ਦਿਨ ਹੋ ਗਏ ਲਗਾਤਾਰ ਲੋਕ ਆ ਜਾਂਦੇ ਆ ਜੀ, ਵਿਹਲੇ ਬਹਿ ਕੇ ਮੁੜ ਜਾਂਦੇ ਆ ਜੀ, ਕੋਈ ਫਾਇਦਾ ਤਾਂ ਹੈ ਨਹੀਂ ਗਾ ਜੀ। ਟੈਸਟਿੰਗ ਹੁੰਦੀ ਸੀ ਪਹਿਲਾਂ 24 ਘੰਟੇ, ਉਹ ਵੀ ਹੁਣ ਬੰਦ ਹੋਈ ਪਈ ਆ ਜੀ, ਤੇ ਬਹੁਤ ਬੁਰਾ ਹਾਲ ਆ ਜੀ।
ਪਰ ਸਰਕਾਰ ਤਾਂ ਕਹਿੰਦੀ ਅਸੀਂ ਮਤਲਬ ਸਿਹਤ ਸੇਵਾਵਾਂ ਤੇ ਪੂਰਾ ਜ਼ੋਰ ਲਾ ਰਹੇ ਹਾਂ।
ਨਹੀਂ, ਸਿਹਤ ਸੇਵਾਵਾਂ ਤੇ ਜ਼ੋਰ ਤਾਂ ਲਾ ਰਹੇ ਆ ਜੀ, ਪਰ ਹੁਣ ਡਾਕਟਰਾਂ ਦੀ ਕੋਈ ਗੱਲ ਨਹੀਂ ਸੁਣ ਰਿਹਾ। ਇਹ ਕੋਈ ਇੱਕ ਬੰਦੇ ਦੀ ਤਾਂ ਗੱਲ ਹੈ ਨਹੀਂ ਗੀ, ਕਿਉਂਕਿ ਇੱਥੇ ਹਰੇਕ ਦੀ ਨੂੰਹ ਧੀ ਇੱਥੇ ਕੋਈ ਕੰਮ ਕਰਦੀ ਹੈ ਜੀ, ਕਿਸੇ ਦੀ ਭੈਣ ਕੰਮ ਕਰਦੀ ਹੈ, ਤੇ ਔਰਤ ਦੀ ਜਿਹੜੀ ਆਪਣਾ ਸਿਕਿਉਰਿਟੀ ਬਹੁਤ ਜ਼ਰੂਰੀ ਹੈ। ਤੇ ਆਪਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਕਲਕੱਤੇ ਦੇ ਵਿੱਚ ਜੋ ਕੁਝ ਹੋਇਆਗਾ, ਬਹੁਤ ਮੰਦਭਾਗਾ ਹੋਇਆਗਾ, ਉਹ ਸੁਣ ਕੇ ਹੀ ਰੂਹ ਹਿੱਲ ਜਾਂਦੀ ਹੈ ਬੰਦੇ ਦੀ। ਤੇ ਇਹ ਅੱਗੇ ਤੋਂ ਇਸ ਤਰ੍ਹਾਂ ਕਿਤੇ ਵੀ ਪੰਜਾਬ ਦੇ ਵਿੱਚ ਕਿਉਂ, ਪੂਰੇ ਭਾਰਤ, ਇੰਡੀਆ, ਸੰਸਾਰ ਵਿੱਚ ਕਿਤੇ ਵੀ ਇਸ ਤਰ੍ਹਾਂ ਨਾ ਹੋਵੇ। ਸਰਕਾਰ ਨੂੰ ਇਹ ਜਿਹੜੀ ਮੰਗ ਆ ਜਲਦ ਤੋਂ ਜਲਦ ਪੂਰੀ ਕਰਨੀ ਚਾਹੀਦੀ। ਇਕੱਲਾ ਸਿਕਿਉਰਿਟੀ ਦਾ ਹੀ ਹੈ ਜੀ, ਸਰਕਾਰ ਕੋਲੇ ਹਜ਼ਾਰਾਂ ਹੱਥ ਆ ਜੀ ਪੈਸਾ ਕਮਾਉਣ ਦੇ, ਤੇ ਕਿੱਡਾ ਕੁ ਕਿੰਨੇ ਕੁ ਖਰਚਾ ਆ ਜਾਊਗਾ? ਕੋਈ ਪੰਜ ਸੱਤ ਬੰਦੇ ਕੋਈ ਰੱਖਣ ਇੱਥੇ, 24 ਘੰਟੇ ਇੱਥੇ ਰਹਿਣ ਉਹ, ਤੇ ਇਹਨਾਂ ਨਾਲ ਹਰੇਕ ਬੰਦਾ ਸਿਕਿਉਰ ਫੀਲ ਕਰਦਾ ਜੀ।
ਇੱਥੇ ਪਤਾ ਲੱਗਿਆ ਕਿ ਇਹ ਜ਼ਿਲ੍ਹੇ ਦਾ ਹਸਪਤਾਲ ਹੈ ਫਰੀਦਕੋਟ ਦਾ, ਤੇ ਇੱਥੇ ਕੋਈ ਅਲਟਰਾਸਾਊਂਡ ਕਰਨ ਵਾਲਾ ਡਾਕਟਰ ਵੀ ਹੈ ਨਹੀਂਗਾ।
ਹਾਂਜੀ, ਉਹ ਕੋਈ ਹੈ ਨਹੀਂਗਾ। ਹੁਣ ਅਸੀਂ HMIS staff ਦੇ ਵਿੱਚ ਅਸੀਂ 23 ਜਣੇ ਸੀ ਟੋਟਲ, ਤੇ 1 ਜਨਵਰੀ ਤੋਂ ਸਾਡਾ ਪ੍ਰੋਜੈਕਟ ਸ਼ੁਰੂ ਕੀਤਾ ਜੀ। ਹਸਪਤਾਲਾਂ ਦੀਆਂ ਜਿਹੜੀਆਂ ਸੇਵਾਵਾਂ ਸੀ ਉਹ 24 ਘੰਟੇ ਕੀਤੀਆਂ ਸੀਗੀਆਂ, ਤੇ ਸਾਨੂੰ 3 ਮਹੀਨੇ ਦੀ ਤਨਖਾਹ ਮਿਲ ਗਈ, ਉਸ ਤੋਂ ਬਾਅਦ 6 ਮਹੀਨੇ ਤਨਖਾਹ ਨਹੀਂ ਮਿਲੀ। ਅਸੀਂ 17-18 ਦਿਨ ਧਰਨਾ ਲਾਇਆ ਇੱਥੇ, ਰੋਸ ਮੁਜ਼ਾਹਰਾ ਕੀਤਾ, ਸਰਕਾਰ ਖਿਲਾਫ ਨਾਅਰੇ ਲਾਏ, ਲੋਕਾਂ ਦੀ ਖੱਜਲ ਖੁਆਰੀ ਉਸ ਟਾਈਮ ਵੀ ਹੁੰਦੀ ਰਹੀ। ਤੇ ਚਲੋ ਸਾਡੀ ਇੱਕ ਮੰਗ ਤਾਂ ਮੰਗ ਲਈ ਹੈ, ਸਰਕਾਰ ਨੇ ਮੰਨ ਲਈ ਆ ਵੀ ਚਲੋ ਸਾਨੂੰ 6 ਮਹੀਨੇ ਤਨਖਾਹ ਦੇ ਦਿੱਤੀ ਆ। ਤੇ ਅੱਜ ਆਪਣਾ ਸਪੀਕਰ ਸਾਹਿਬ ਆਏ ਸੀਗੇ ਅੱਜ, ਉਹ ਵੀ ਵੈਸੇ ਭਰੋਸਾ ਦੇ ਗਏ ਆ ਵੀ ਤੁਹਾਡਾ ਜਿਹੜਾ ਪ੍ਰੋਜੈਕਟ ਆ ਅੱਗੇ ਐਕਸਟੈਂਡ ਕਰ ਦਿਆਂਗੇ, ਵਧਾ ਦਿਆਂਗੇ, ਜਿਹੜੇ ਲੋਕਾਂ ਦੀ ਜਿਹੜੀ ਖੱਜਲ ਖੁਆਰੀ ਨਾ ਹੋਵੇ। ਤੇ ਪਰ ਵੇਖੋ ਹੁਣ ਕੀ ਕਰਦੇ ਆ ਜੀ, ਸਰਕਾਰਾਂ ਦੇ ਦਾਅਵੇ ਹੀ ਹੁੰਦੇ ਆ ਜੀ। ਤੇ ਅੱਜ ਦੀ ਖਬਰ ਵੀ ਆਈ, ਅਖਬਾਰ ਤੇ ਆਈ ਆ ਵੀ ਪੰਜਾਬ ਵਿੱਤੀ ਸੰਕਟ ਦੇ ਵਿੱਚ ਆਇਆ ਪਿਆ, ਤੇ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ ਜੀ, ਕਰਜ਼ਾ ਬਹੁਤ ਹੋਇਆ ਪਿਆ ਕਹਿੰਦੇ, ਤੇ ਜਿਹੜੀਆਂ ਫ੍ਰੀ ਸਹੂਲਤਾਂ ਦਿੱਤੀਆਂ ਪਈਆਂ ਲੋਕਾਂ ਨੂੰ, ਉਹ ਲੋਕਾਂ ਵਾਸਤੇ ਹੀ ਮਾਰੂ ਬਣੀ ਜਾਂਦੀਆਂ। ਇੱਕ ਦਿਨ ਮੈਨੂੰ ਲੱਗਦਾ ਪੰਜਾਬ ਵਿਕ ਜੂਗਾ।
ਪਰ ਮੁੱਖ ਮੰਤਰੀ ਭਗਵੰਤ ਮਾਨ ਤਾਂ ਕਹਿੰਦੇ ਆ ਖਜ਼ਾਨਾ ਭਰਿਆ ਹੋਇਆ, ਬਹੁਤ ਕੁਛ ਹੈਗਾ।
ਉਹ ਖਜ਼ਾਨੇ ਦੀਆਂ ਗੱਲਾਂ ਹੀ ਆ ਜੀ, ਇਹਨਾਂ ਦੀਆਂ ਸਬਸਿਡੀਆਂ ਦੇ ਦੇ ਕੇ ਹੁਣ ਜਿਵੇਂ ਬਿਜਲੀ ਫ੍ਰੀ ਕਰਤੀ, ਹਸਪਤਾਲਾਂ ਚਲੋ OPD service ਜਿਹੜਾ ਆਪਣਾ ਮੈਡੀਕਲ ਸੁਵਿਧਾ ਚਲੋ ਇਹ ਤਾਂ ਫ੍ਰੀ ਹੋਣੀ ਚਾਹੀਦੀ ਹੈ। ਚਲੋ ਸਿੱਖਿਆ ਤੇ ਸਿਹਤ ਇਹ ਦੋਵੇਂ ਚੀਜ਼ਾਂ ਵੀ ਫ੍ਰੀ ਹੋਣੀਆਂ ਹੀ ਚਾਹੀਦੀਆਂ ਚਲੋ ਹਰੇਕ ਬੰਦੇ ਲਈ, ਭਾਵੇਂ ਕੋਈ ਗਰੀਬ ਆ ਭਾਵੇਂ ਅਮੀਰ ਆ। ਤੇ ਪਰ ਜਿਹੜਾ ਕੋਈ ਹੋਰ ਮਤਲਬ ਕੋਈ ਲਗਜ਼ਰੀ ਸਹੂਲਤਾਂ ਉਹਨਾਂ ਨੂੰ, ਜਿਵੇਂ ਵੱਡੇ ਲੋਕਾਂ ਨੂੰ ਕੋਈ ਜ਼ਿਆਦਾ ਬੈਨੀਫਿਟ ਵੈਸੇ ਵੱਡੇ ਲੋਕਾਂ ਨੂੰ ਹੀ ਮਿਲਦੇ ਆ, ਤੇ ਛੋਟੇ ਲੋਕਾਂ ਨੂੰ ਉਹ ਫਿਰ ਰਹਿ ਜਾਂਦੇ ਵਿਚਾਰੇ। ਤੇ ਆਪਣਾ ਬੱਸਾਂ ਦਾ ਕਿਰਾਇਆ ਜਿਵੇਂ ਫ੍ਰੀ ਕੀਤਾ ਪਿਆ, ਵੀ ਇਸ ਤਰ੍ਹਾਂ ਨਾ ਹੋਵੇ, ਅੱਧਾ ਕਿਰਾਇਆ ਕਰ ਦੇਣ, ਚਾਹੇ ਆਪਣਾ 60 ਸਾਲ ਤੋਂ ਉੱਪਰ ਆ ਜਿਹੜੇ ਬਜ਼ੁਰਗ ਉਹਨਾਂ ਦਾ ਮਾਫ ਕਰ ਦੇਣ, ਜਵਾਨਾਂ ਦਾ ਚੱਲ ਘੱਟੋ ਘੱਟ ਲੈਣ ਕਰਜ਼ਾ, ਆਪਣਾ ਕਿਰਾਇਆ ਲੈਣ। ਤੇ ਸਰਕਾਰ ਨੂੰ ਮਤਲਬ ਆਰਥਿਕ ਸੁਧਾਰ ਕਰਨੇ ਚਾਹੀਦੇ ਆ, ਆਪਦੀ ਆਮਦਨ ਵਧਾਉਣੀ ਚਾਹੀਦੀ ਆ। ਜਿਹੜੀਆਂ ਲੋਕਾਂ ਨੂੰ ਐਵੇਂ ਮੁਫਤ ਸਹੂਲਤਾਂ ਦਿੱਤੀਆਂ ਪਈਆਂ ਵੀ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਆਪਣੇ ਜਿਵੇਂ ਹੁਣ ਇੱਥੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕਾਫੀ ਮਤਲਬ ਮੌਕੇ ਆ, ਰੁਜ਼ਗਾਰ ਦੇ ਵੀ ਤੇ ਪੈਸਾ ਕਮਾਉਣ ਦੇ ਵੀ।
ਜੀ।
ਤੁਸੀਂ ਸਰ ਜਾਣਦੇ ਹੀ ਆ ਜੀ, ਆਪਣੇ ਫਰੀਦਕੋਟ ਦੇ ਰਾਜਾ ਸਾਹਿਬ ਦਾ ਇੱਥੇ ਆਪਣਾ ਰਾਜ ਮਹਿਲ ਆ, ਕਿਲ੍ਹਾ, ਤੇ ਇਸ ਨੂੰ ਟੂਰਿਜ਼ਮ ਵਾਸਤੇ ਖੋਲ੍ਹ ਕੇ, ਟੂਰਿਜ਼ਮ ਦੇ ਵਿੱਚ ਪਾ ਕੇ ਇੱਥੇ ਬੰਦੇ ਰੱਖੇ ਜਾ ਸਕਦੇ ਕੰਮ ਕਰਨ ਵਾਸਤੇ। ਲੋਕ ਇਹਨੂੰ ਵੇਖਣ ਆਉਣਗੇ, ਇੱਥੋਂ ਮਤਲਬ ਪੈਸਾ ਇਕੱਠਾ ਹੋਊਗਾ, ਆਮਦਨ ਵਧੂਗੀ ਸਰਕਾਰ ਦੀ। ਮਿੱਲ ਆ, ਸ਼ੂਗਰ ਮਿੱਲ ਆ, ਸ਼ੂਗਰ ਮਿੱਲ ਬੰਦ ਪਈ ਆ ਤੇ ਮੇਰੇ ਹਿਸਾਬ ਨਾਲ ਰਾਜਾ ਸਾਹਿਬ ਦੀ ਜ਼ਮੀਨ 6-7 ਹਜ਼ਾਰ ਏਕੜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਵਾਹੀਯੋਗ ਜ਼ਮੀਨ ਪਈ ਹੈ। ਜੇ ਸਰਕਾਰ ਚਾਹਵੇ, ਉਹਨੂੰ ਸਰਪਲੱਸ ਐਕਟ ਦੇ ਵਿੱਚ ਕੱਢ ਕੇ ਉਹ ਜ਼ਮੀਨ ਤੇ ਗੰਨਾ ਬੀਜ ਸਕਦੀ ਆ। ਜ਼ਰੂਰੀ ਥੋੜ੍ਹੀ ਵੀ ਕਿਸਾਨ ਹੀ ਗੰਨਾ ਬੀਜੇ ਤੇ ਉਹ ਵੇਚੇ, ਸਰਕਾਰ ਆਪ ਮਤਲਬ ਕਿ ਪੈਦਾ ਕਰ ਸਕਦੀ ਗੰਨਾ। ਗੰਨਾ ਪੈਦਾ ਕਰਕੇ ਆਪਦੀ ਮਿੱਲ 'ਚ ਪੀੜ ਕੇ ਤੇ ਖੰਡ ਬਣਾ ਬਣਾ ਵੇਚੀ ਚੱਲੇ, ਜਿੰਨੀ ਮਰਜ਼ੀ ਕਮਾਈ ਕਰੀ ਚੱਲੇ। ਥੋੜ੍ਹਾ ਸਿਸਟਮ ਹੈ ਨਹੀਂ ਜੀ। ਹੁਣ ਸਾਡੇ ਇੱਥੇ ਹੁਣ ਕੰਪਨੀ ਨੂੰ ਠੇਕਾ ਦਿੱਤਾ ਹੋਇਆ ਮੁਲਾਜ਼ਮਾਂ ਦਾ, ਵੀ ਕੰਪਨੀ ਨੂੰ ਗੌਰਮੈਂਟ 18,000 ਰੁਪਈਆ ਭਰੀ ਜਾਂਦੀ ਹੈ ਇੱਕ ਮੁਲਾਜ਼ਮ ਦਾ। ਅੱਜ ਜੇ ਮੁਲਾਜ਼ਮ ਰੱਖਦੀ ਆ ਸਰਕਾਰ ਤੇ 18,000 ਰੁਪਈਏ ਤੇ ਰੱਖਦੀ ਆ ਇੱਕ ਮੁਲਾਜ਼ਮ, ਤੇ ਕੰਪਨੀ ਨੂੰ ਸਰਕਾਰ ਉੱਥੇ ਲਟਾਈ ਜਾਂਦੀ ਆ। ਐਂ ਨਹੀਂ ਵੀ ਸਿੱਧੀ ਹਸਪਤਾਲ ਦੇ ਖਾਤੇ 'ਚ ਸਿੱਧੀ ਤਨਖਾਹ ਦੇ ਦਿੱਤੀ ਜਾਵੇ ਤੇ ਨਾਲੇ ਬੰਦੇ ਦਾ ਫਾਇਦਾ ਹੋਵੇ ਜਿਹੜਾ EMPLOYEE ਆ ਕੋਈ ਕੰਮ ਕਰਦਾ, ਤੇ ਨਾਲੇ ਸਰਕਾਰ ਦਾ ਫਾਇਦਾ ਹੋਵੇ।
ਜੀ ਦੋਸਤੋ, ਤੁਸੀਂ ਸੁਣ ਰਹੇ ਹੋ, ਫਰੀਦਕੋਟ ਦੇ ਸਰਕਾਰੀ ਹਸਪਤਾਲ 'ਚ ਆਪਾਂ ਖੜੇ ਹਾਂ ਔਰ ਹਾਲਾਤ ਇਹ ਨੇ, ਜਿਹੜੀ ਇਲਾਜ ਕ੍ਰਾਂਤੀ ਇਹ ਹੈ ਕਿ ਇਹ ਜ਼ਿਲ੍ਹੇ ਦਾ ਸਰਕਾਰੀ ਹਸਪਤਾਲ ਹੈ ਤੇ ਇੱਥੇ ਅਲਟਰਾਸਾਊਂਡ ਕਰਨ ਵਾਲਾ ਡਾਕਟਰ ਹੀ ਹੈ ਨਹੀਂਗਾ। ਅਲਟਰਾਸਾਊਂਡ ਕਰਾਉਣ ਦੀ ਸਭ ਤੋਂ ਵੱਧ ਲੋੜ ਪੈਂਦੀ ਆ ਗਰਭਵਤੀ ਔਰਤਾਂ ਨੂੰ ਤੇ ਹੋਰ ਲੋਕਾਂ ਨੂੰ, ਤੇ ਹੈ ਨਹੀਂ ਡਾਕਟਰ, ਤੇ ਇੱਕ ਡਾਕਟਰ ਹੈ। ਸਿੱਖਿਆ ਇਲਾਜ ਕ੍ਰਾਂਤੀ ਦੇਖੋ, ਇੱਕ ਡਾਕਟਰ ਹੈ, ਉਹ ਅੱਧਾ ਦਿਨ ਕਹਿੰਦੇ ਇੱਥੇ ਡਿਊਟੀ ਕਰਦਾ ਤੇ ਅੱਧਾ ਦਿਨ ਫਿਰ ਉਹ ਕੋਟਕਪੂਰੇ ਜਾ ਕੇ ਅਲਟਰਾਸਾਊਂਡ ਕਰਦਾ। ਤੇ ਆਹ ਇਲਾਜ ਕ੍ਰਾਂਤੀ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਆ। ਆਯੁਸ਼ਮਾਨ ਵਾਲੇ ਕਾਰਡ ਸੀ ਫ੍ਰੀ ਇਲਾਜ ਵਾਲੇ, ਉਹ ਜਿਹੜੇ ਕਾਰਡ ਨੇ 600 ਕਰੋੜ ਰੁਪਈਆ ਬਣ ਗਿਆ ਇਲਾਜ ਦਾ ਪਿਛਲੇ 8 ਮਹੀਨਿਆਂ 'ਚ, ਤੇ ਉਹ ਹਸਪਤਾਲਾਂ ਨੂੰ ਸਰਕਾਰ ਨੇ ਦਿੱਤਾ ਨਹੀਂ। ਤੇ ਉਹ ਖਬਰ ਤੁਸੀਂ ਸੁਣ ਲਈ ਹੋਣੀ ਆ ਵੀ ਹਸਪਤਾਲਾਂ ਨੇ ਹੱਥ ਖੜੇ ਕਰਤੇ ਵੀ ਅਸੀਂ ਹੁਣ ਇਹ ਆਯੁਸ਼ਮਾਨ ਕਾਰਡ ਨਹੀਂ ਚਲਾਵਾਂਗੇ, ਕਿਉਂਕਿ ਸਰਕਾਰ ਨੇ ਦਿੱਤਾ ਹੀ ਕੁਛ ਨਹੀਂ। ਤਾਂ ਤੁਸੀਂ ਦੇਖ ਸਕਦੇ ਹੋ, ਇਸ ਵਕਤ ਆਪਾਂ ਮੌਜੂਦ ਹੈਗੇ ਆ ਫਰੀਦਕੋਟ ਦੇ ਸਰਕਾਰੀ ਹਸਪਤਾਲ 'ਚ। ਡਾਕਟਰ ਹੜਤਾਲ ਤੇ ਨੇ, ਡਾਕਟਰ ਅੱਡ ਖੱਜਲ ਖੁਆਰ ਨੇ, ਮਰੀਜ਼ ਅੱਡ ਖੱਜਲ ਖੁਆਰ ਹੋ ਰਹੇ ਨੇ। ਇੱਧਰ ਬੈਠੇ ਨੇ ਇਹ ਮਰੀਜ਼, ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਭੈਣ ਜੀ, ਡਾਕਟਰ ਹੜਤਾਲ ਤੇ ਨੇ, ਖੱਜਲ ਖੁਆਰੀ ਹੋ ਰਹੀ ਹੈ?
ਨਹੀਂ ਜੀ, ਸਾਨੂੰ ਛੁੱਟੀ ਮਿਲ ਗਈ।
ਛੁੱਟੀ ਮਿਲ ਗਈ?
ਹਾਂਜੀ, ਅਸੀਂ ਤਾਂ ਤਾਂ ਬੈਠੇ ਵੀਰ ਜੀ। ਆਪਾਂ ਨਹੀਂ ਕਿਸੇ ਦੇ ਖਿਲਾਫ ਕਹਿ ਸਕਦੇ।
ਠੀਕ ਹੈ।
ਹਾਂਜੀ।
ਤੁਸੀਂ ਬਾਪੂ ਜੀ ਇਹਨਾਂ ਦੇ ਨਾਲ ਹੋ?
ਨਾਲ, ਹਾਂ।
ਅੱਛਾ। ਸੋ ਤੁਸੀਂ ਦੇਖ ਸਕਦੇ ਹੋ, ਪਹਿਲਾਂ ਤਾਂ ਜਿੱਥੇ ਪਰਚੀਆਂ ਕੱਟੀਆਂ ਜਾਂਦੀਆਂ ਨੇ, ਜਿੱਥੇ ਸਵੇਰ ਪਰਚੀਆਂ ਕੱਟੀਆਂ ਜਾਂਦੀਆਂ ਨੇ, ਉੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਨੇ, ਉੱਥੇ ਵੀ ਬੰਦਿਆਂ ਦੀ ਲੋੜ ਹੈ। ਉਸ ਤੋਂ ਬਾਅਦ ਲੈਬੋਰਟਰੀ 'ਚ ਬੰਦਿਆਂ ਦੀ ਲੋੜ ਹੈ। ਉਸ ਤੋਂ ਬਾਅਦ ਡਾਕਟਰਾਂ ਦੀਆਂ ਅੱਧੀਆਂ ਸੀਟਾਂ ਖਾਲੀ ਨੇ, ਅੱਧੀਆਂ ਪੋਸਟਾਂ ਖਾਲੀ ਨੇ। 56% ਡਾਕਟਰ ਕਹਿੰਦੇ ਨੇ ਕਿ ਡਾਕਟਰਾਂ ਦੀਆਂ ਪੋਸਟਾਂ ਖਾਲੀ ਨੇ, ਉਹ ਭਰਨੀਆਂ ਚਾਹੀਦੀਆਂ ਨੇ, ਪਰ ਹਾਲਾਤ ਮੰਦੇ ਨੇ। ਪੰਜਾਬ ਸਰਕਾਰ ਦਾਅਵੇ ਕਰ ਰਹੀ ਹੈ, ਪਰ ਉਹ ਦਾਅਵੇ ਜਿਹੜੇ ਨੇ ਉਹ ਆ ਜਿਹੜੀ ਡਾਕਟਰਾਂ ਦੀ ਹੜਤਾਲ ਹੈ ਇਹਦੇ ਵਿੱਚ ਖੁੱਲ੍ਹਦੇ ਨਜ਼ਰ ਆਏ ਆ। ਪੋਲ ਇੱਕ ਤਰ੍ਹਾਂ ਨਾਲ ਖੁੱਲ੍ਹੀ ਆ। ਦੇਖੋ, ਨਾ ਡਾਕਟਰਾਂ ਦੀ ਸਿਕਿਉਰਿਟੀ, ਇੱਕ ਇੱਕ ਡਾਕਟਰ ਚਾਰ ਚਾਰ ਡਾਕਟਰਾਂ ਦਾ ਕੰਮ ਕਰ ਰਿਹਾ, ਮਰੀਜ਼ ਡਾਕਟਰ ਨਾਲ ਬਹਿਸਦੇ ਨੇ ਤੇ ਡਾਕਟਰ ਵਿਚਾਰਾ ਕੀ ਕਰੇ, ਇਹ ਨੌਬਤ ਆਈ ਪਈ ਹੈ। ਸੋ ਚਾਹੀਦਾ ਤਾਂ ਇਹ ਸੀ, ਡਾਕਟਰ ਕਹਿੰਦੇ ਨੇ ਵੀ 1991 ਦੇ ਵਿੱਚ ਜਿੰਨੀਆਂ ਡਾਕਟਰਾਂ ਦੀਆਂ ਅਸਾਮੀਆਂ ਬਣਾਈਆਂ ਉਹਦੇ ਵਿੱਚੋਂ ਅੱਧੀਆਂ ਖਾਲੀ ਨੇ। ਚਾਹੀਦਾ ਤਾਂ ਇਹ ਸੀ ਵੀ 1991 ਤੋਂ ਬਾਅਦ 2024 ਤੱਕ ਆਬਾਦੀ ਬਹੁਤ ਵਧੀ ਹੈ, ਪੋਸਟਾਂ ਹੋਰ ਬਣਾਈਆਂ ਜਾਂਦੀਆਂ, ਪਰ ਜਿੰਨੀਆਂ ਬਣਾਈਆਂ ਨੇ ਉਹ ਪੋਸਟਾਂ ਵੀ ਅੱਧੀਆਂ ਖਾਲੀ ਨੇ। ਆਹ ਸਿੱਖਿਆ ਕ੍ਰਾਂਤੀ ਹੈ। ਬਹੁਤ ਮੰਦੇ ਹਾਲਾਤ ਨੇ। ਜਿਹੜੇ ਬਲਾਕ ਪੱਧਰ ਦੇ ਹਸਪਤਾਲ ਨੇ, ਉਹਨਾਂ ਬਲਾਕ ਪੱਧਰ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ ਕੋਈ ਵੀ ਅਲਟਰਾਸਾਊਂਡ ਤੱਕ ਕਰਨ ਵਾਲੀ ਮਸ਼ੀਨ ਨਹੀਂ, ਉੱਥੇ ਕੋਈ ਰੇਡੀਓਲੋਜਿਸਟ ਡਾਕਟਰ ਨਹੀਂ ਅਲਟਰਾਸਾਊਂਡ ਕਰਨ ਵਾਲਾ, ਐਕਸਰੇ ਮਸ਼ੀਨਾਂ ਚੱਲਦੀਆਂ ਨਹੀਂ ਪਈਆਂ, ਜਿੱਥੇ ਮਸ਼ੀਨ ਚੱਲਦੀ ਉੱਥੇ ਐਕਸਰੇ ਵਾਲੀ ਫਿਲਮ ਨਹੀਂ ਹੈਗੀ। ਤਾਂ ਇਹ ਹਾਲਾਤ ਫੇਸ ਕਰ ਰਹੇ ਨੇ ਪੰਜਾਬ ਦੇ ਲੋਕ, ਖਾਸ ਕਰ ਜਿਹੜੇ ਮਰੀਜ਼ ਨੇ ਉਹ। ਤੁਹਾਨੂੰ ਕੀ ਲੱਗਦਾ? ਆਪਣਾ ਕਮੈਂਟ ਲਿਖਿਓ। ਸਰਕਾਰ ਨੂੰ ਚਾਹੀਦਾ ਕਿ ਮਾੜਾ ਮੋਟਾ ਅਮਲੀ ਰੂਪ 'ਚ ਧਿਆਨ ਜ਼ਰੂਰ ਦੇਣਾ ਚਾਹੀਦਾ।